ਜੰਡੇਆਲਾ ਗਰੂਪ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਜੰਡੇਆਲਾ ਗਰੂਪ ਫਰੋਤੀ ਮਾਮਲਿਆਂ ਅਤੇ ਗੋਲੀ ਕਾਂਡ ਦੇ ਵਿੱਚ ਜੰਡੇਆਲਾ ਪੁਲਿਸ ਨੇ ਵੱਖ-ਵੱਖ ਕੇਸਾਂ ਵਿੱਚ ਦੋਸ਼ੀ ਕੀਤੇ ਗ੍ਰਿਫਤਾਰ ਦੋਸ਼ੀਆਂ ਕੋਲੋਂ ਇੱਕ ਮੋਟਰਸਾਈਕਲ ਇੱਕ ਉਰਾਕਾਰ ਇੱਕ ਪਿਸਟਲ ਤੇ 7 ਮੋਬਾਈਲ ਫੋਨ ਬਰਾਮਦ ਕੀਤੇ ਗਏ ਹਨ ਬੀਤੀ ਰਾਤ ਪਿਸਟਲ ਦੀ ਨੋਕ ਤੇ ਕੂਲਿਆਂ ਵਾਲੇ 18 ਚੱਕੀ ਟਰਾਲੇ ਨੂੰ ਲੁੱਟਣ ਵਾਲੇ ਗਰੋ ਨੂੰ ਇੱਕ ਘੰਟੇ ਵਿੱਚ ਕਾਬੂ ਕੀਤਾ ਗਿਆ ਐਸਐਚਓ ਹਰਸੰਜ ਹਰਚੰਦ ਸਿੰਘ ਵੱਲੋਂ ਵੱਖ-ਵੱਖ ਟੀਮਾਂ ਬਣਾ ਕੇ ਵੱਖ-ਵੱਖ ਮਾਮਲਿਆਂ ਵਿੱਚ ਲੁੜਿੰਦੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਜਸਪੀਤ ਕਸ਼ਮੀਰ ਸਿੰਘ ਪੁੱਤਰ ਸੁਰਜੀਤ ਸਿੰਘ ਵਾਸੀ ਸ਼ੇਖੂਪੁਰਾ ਮਹੱਲਾ ਠਾਣਾ ਜੰਡਿਆਲਾ ਗੁਰੂ ਦੂਸਰੇ ਕੇਸ ਵਿੱਚ ਜੰਡਿਆਲਾ ਗੁਰੂਦੇਵ ਸੁਰਿੰਦਰ ਕ੍ਰਿਆਨਾ ਸਟੋਰ ਵੈਰੋਵਾਲ ਰੋਡ ਵਾਸੀ ਪਿੰਡ ਸਰਲੀਕਲਾਂ ਕ੍ਰਿਆਨੇ ਦੀ ਦੁਕਾਨ ਤੇ ਗੋਲੀਆਂ ਚਲਾਈਆਂ ਗਈਆਂ ਜਿਸ ਵਿੱਚ ਰਮਨਪ੍ਰੀਤ ਪੁੱਤਰ ਗੁਰਚੰਦ ਸਿੰਘ ਵਾਸੀ RAMDAS ਐਬਨੀਓ ਗਮਟਾਲਾ ਸਦਰ ਅੰਮ੍ਰਿਤਸਰ ਨੂੰ ਗ੍ਰਿਫਤਾਰ ਕਰਕੇ ਬਾਰਦਾਤ ਵਿੱਚ ਵਰਤਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਜਾ ਚੁੱਕਾ ਹੈ ਮੁਹੱਲਾ ਸ਼ੇਖੂਪੁਰਾ ਵਿੱਚ ਬਲੈਕਆਉਟ ਦਰਾਂਤ ਸਤਨਾਮ ਸਿੰਘ ਪੁੱਤਰ ਜਗਿੰਦਰ ਸਿੰਘ ਨੂੰ ਮਾਰ ਦੇਣ ਦੇ ਨਿਆਂ ਨਾ ਕਰ ਦੇ ਕੇ ਤੇ ਗੋਲੀਆਂ ਚਲਾਈਆਂ ਗਈਆਂ ਸਨ ਉਸ ਵਾਰਦਾਤ ਵਿੱਚ ਲੁਰੀਂਦੇ ਦੋਚੀ ਕੁਲਦੀਪ ਸਿੰਘ ਉਰਫ ਕਾਲੂ ਪੁੱਤਰ ਸੰਤੋਖ ਸਿੰਘ ਵਾਸੀ ਸ਼ੇਖੂਪੁਰਾ ਮੁਹੱਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਬੀਤੀ ਰਾਤ ਰਾਜਸਥਾਨ ਤੋਂ ਕੋਲੀਆ ਨ ਭਰੇ ਹੋਏ 18 ਚੱਕੀ ਟਰਾਲੀ ਨੂੰ ਖਾਲੀ ਕਰਕੇ ਵਾਪਸ ਆ ਰਿਹਾ ਟਰਾਲੇ ਨੂੰ ਪਿਸਤਲ ਦੀ ਲੋਕ ਤੇ ਲੁੱਟਣ ਵਾਲੇ ਰੋਟੀਆਂ ਨੂੰ ਜਿਆਲਾ ਪੁਲਿਸ ਨੇ 1 ਘੰਟੇ ਵਿੱਚ ਗ੍ਰਿਫਤਾਰ ਕੀਤਾ ਇਸ ਵਾਰदात ਨੂੰ ਅੰਜਾਮ ਦੇਣ ਵਾਲੇ ਦੋਸ਼ੀ ਦਾਨੀਸ਼ ਸ਼ਰਮਾ ਪੁੱਤਰ ਰਾਜੇਸ਼ ਸ਼ਰਮਾ ਵਾਸੀ ਰਈਆ ਤੇ ਸਰਬਜੀਤ ਸਿੰਘ ਉਰਫ ਗੋਲਾ ਪੁੱਤਰ ਅਮਰੀਕ ਸਿੰਘ ਵਾਸੀ ਨਿਕਾ ਰਈਆ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਪਬਲਿਕ ਨੂੰ ਵੀ ਇਹ ਅਪੀਲ ਕੀਤੀ ਗਈ ਹੈ ਕਿ ਜੇਕਰ ਕੋਈ ਵੀ ਅਣਜਾਣ ਵਿਅਕਤੀ ਮੂੰਹ ਟਾ ਕੇ ਬਿਨਾਂ ਨੰਬਰੀ ਮੋਟਰਸਾਈਕਲ ਤੇ ਆਉਂਦਾ ਤੁਹਾਨੂੰ ਦਿਖਦਾ ਆ ਤਾਂ ਉਸ ਦੀ ਇਤਲਾ ਤੁਰੰਤ ਪੁਲਿਸ ਨੂੰ ਦਿੱਤੀ ਜਾਵੇ ਤੁਸੀਂ ਦੇਖ ਰਹੇ ਹੋ ਬੀਬੀਸੀ ਇੰਟਰਨੈਸ਼ਨਲ ਰੇਡੀਓ ਮੈਂ ਕਲਕੱਤਾ ਰਿਹਾ ਵੀਡੀਓ ਠੀਕ ਲੱਗੀ ਤਾਂ ਸ਼ੇਅਰ ਜ਼ਰੂਰ ਕਰਨਾ ਜੀ ਇਹਦੇ ਵਿੱਚ ਅਸੀਂ ਜੰਡੇੜਾਲਾ ਥਾਣੇ ਦੇ ਵਿੱਚ ਸਾਡੇ ਚਾਰ ਬਾਰਦਾ ਤਾਂ ਹੋਈਆਂ ਸੀ ਪਿਛਲੇ ਸਮੇਂ ਦੇ ਦੌਰਾਨ ਉਹਦੇ ਸੰਬੰਧ ਵਿੱਚ ਅਸੀਂ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਹ ਮੈਂ ਤੁਹਾਨੂੰ ਸਿਸਟੇਮੈਟਿਕਲੀ ਦੱਸਦਾ ਸਭ ਤੋਂ ਪਹਿਲਾਂ ਸਾਡੇ ਇੱਥੇ ਸਰਲੀ ਆਪਣੇ ਕਰਿਆਨਾ ਸਟੋਰ ਹੈਗਾ ਸਰਲੀ ਵਾਲਿਆਂ ਦਾ ਉੱਥੇ ਇਹਨਾਂ ਨੂੰ ਧਮਕੀ ਆਈ ਸੀ ਡੋਨੀ ਬੱਲ ਇਹ ਮਨੁਕਣ ਛਾਂਪੂਰੀਆ ਤੇ ਬਿੱਲਾ ਅਰਜਨ ਮੰਗੇ ਵੱਲੋਂ ਇਹ ਰਲ ਕੇ ਤਿੰਨ ਚਾਰ ਜਣੇ ਬਾਹਰੋਂ ਕਾਨਫਰੈਂਸ ਗੱਲਾਂ ਕਰਦੇ ਆ ਲੋਕਾਂ ਨੂੰ ਉਹਦੇ ਵਿੱਚ ਇਹਨਾਂ ਨੇ ਇਹਨਾਂ ਨੂੰ 50 ਲੱਖ ਦੀ ਫਰੋਤੀ ਮੰਗੀ ਸੀ ਉਸ ਤੋਂ ਬਾਅਦ 20 ਲੱਖ ਦੇ ਦਿਓ ਇਸ ਤਰੀਕੇ ਇਹਨਾਂ ਦਾ ਚੱਲਦਾ ਰਿਹਾ ਇਹਦੇ ਵਿੱਚ ਅਸੀਂ ਇਹ ਜਿਹੜਾ ਸਿਗਾ ਗੈਂਗ ਸਾਰਾ ਟ੍ਰੇਸ ਕਰ ਲਿਆ ਇਦੇ ਵਿੱਚ ਪਰਚਾ ਰਜਿਸਟਰਡ ਕੀਤਾ ਮੇਨ ਜਿਹੜਾ ਇੱਥੋਂ ਦਾ ਜੰਡੇ ਵਾਲੇ ਕਸਬੇ ਦਾ ਇੱਕ ਬੰਦਾ ਸੀ ਦੀਪਕ ਜਿਹੜਾ ਕਿ ਮੀਡੀਏਟਰ ਦੀਪਕ ਤੇ ਦੇਬੂ ਇਹ ਦੋ ਬੰਦੇ ਆ ਗਾਂ ਇਹਨਾਂ ਦੇ ਜਿਹੜੇ ਰਿਸ਼ਤੇਦਾਰ ਆ ਘਟਦੇ ਕਿਉਂਕਿ ਇਹ ਸਾਰੇ ਰਲ ਮਿਲ ਕੇ ਇਸ ਬੈਂਕ ਨੂੰ ਚਲਾਉਂਦੇ ਆ ਸ਼ਹਿਰ ਦੇ ਜਿਹੜੇ ਵੀ ਬੰਦੇ ਹੈਗੇ ਆ ਮੇਨ سرمایهਦਾਰ ਉਹਨਾਂ ਦੇ ਮੋਬਾਈਲ ਨੰਬਰ ਲੈ ਕੇ ਇਹ ਉਹਨਾਂ ਨੂੰ ਦੰਦੇ ਆ ਉਹਨਾਂ ਨੂੰ ਲੈ ਕੇ ਫਿਰ ਉਹ ਇਹਨਾਂ ਨੂੰ ਥ੍ਰੈਟ ਕਾਲ ਕਰਦੇ ਆ ਥ੍ਰੈਟ ਕਾਲ ਕਰਕੇ ਇਹ ਫਿਰ ਦੀਪਕ ਜਿਹੜਾ ਸਾਡੇ ਹੱਥ ਆਇਆ ਵਿਧ ਪ੍ਰੂਫ ਇਹ ਉਹਨਾਂ ਨਾਲ ਗੱਲਾਂ-ਬਾਤਾਂ ਕਰਦੇ ਰਿਪੋਰਟ ਦੇ ਵਿੱਚ ਸਾਡੇ ਸਾਰਾ ਕੁਝ ਆ ਗਿਆ ਕਿ ਇਹਨਾਂ ਦੇ ਇਹਨੂੰ ਇਹਨਾਂ ਨੂੰ ਅਸੀਂ ਫਿਰ ਟ੍ਰੇਸ ਕੀਤਾ ਇਹਨਾਂ ਨੂੰ ਫੜਿਆ ਇਹਦੇ ਵਿੱਚ ਹੀ ਅਸੀਂ ਤੁਹਾਨੂੰ ਮੈਂ ਦੱਸਣਾ ਚਾਹੁੰਨਾ ਕਿ ਇਹਦੇ ਵਿੱਚ ਜਿਹੜਾ ਡੋਨੀ ਬੱਲਾ ਇਹਦਾ ਅਸੀਂ ਲਿੰਕ ਜਿਹੜਾ ਡਿਵੈਲਪ ਕੀਤਾ ਇਸ ਚੀਜ਼ ਦਾ ਇਹ ਫਰੋਤੀਆਂ ਲੈ ਕੇ ਆਪਣੀ ਮਾਤਾ ਭਰਾ ਪੈਣਾ ਪਰੋਪੜੋਈਆਂ ਨੂੰ ਜਿੰਨੇ ਵੀ ਰਿਸ਼ਤੇਦਾਰ ਇੱਧਰ ਆ ਇਹ ਸਾਰਿਆਂ ਨੂੰ ਪਾਲ ਪਾਲਦੇ ਆ ਇਹਦੇ ਵਿੱਚ ਅਸੀਂ ਡੋਨੀ ਦੀ ਮਾਤਾ ਗਿਆਨ ਕੋ ਉਹਦੇ ਦੋ ਬਣਵਾਈਏ ਅਮਰੀਕ ਸਿੰਘ ਤੇ ਰਾਜਬਹਾਦਰ ਇਹ ਇਹ ਜਿਹੜੇ ਅਸੀਂ ਅਰੈਸਟ ਕਰਕੇ ਜੇਲ੍ਹ ਭੇਜੇ ਆ ਇਹ ਤੋਂ ਬਾਅਦ ਜਿਹੜੇ ਜਿੰਨੇ ਵਪਾਰੀਆਂ ਦੀ ਜਿਹੜੀ ਆਇਡੈਂਟੀਫਿਕੇਸ਼ਨ ਕਰਨ ਵਾਲਾ ਦੇਬੂ ਹੈਗਾ ਉਹ ਤਾਂ ਜੇ ਫਰਾਰ ਆ ਉਹਦਾ ਜਿਹੜਾ ਫਾਦਰ ਆ ਜਸਵੰਤ ਸਿੰਘ ਉਹ ਅਸੀਂ ਅਰੈਸਟ ਕਰ ਲਿਆ ਮੇਨ ਇਹਦੇ ਵਿੱਚ ਜਿਹੜਾ ਇਹ ਥੋੜੇ ਦਿਨਾਂ ਬਾਅਦ ਇਹਨਾਂ ਨੇ ਫਿਰ ਆ ਕੇ ਗੋਲੀ ਚਲਾਈ ਸੀ ਇਹਨਾਂ ਦੇ ਸਟੋਰ ਦੇ ਉੱਤੇ ਉਹਦੇ ਵਿੱਚ ਮੇਨ ਸ਼ੂਟਰ ਸੀ ਰਮਨਪ੍ਰੀਤ ਸਿੰਘ ਇਹ ਗਮਟਾਲੇ ਦਾ ਇਹ ਇਹ ਵੀ ਅਸੀਂ ਅਰੈਸਟ ਕਰ ਲਿਆ ਇਹਦੇ ਨਾਲ ਦੋ ਬੰਦੇ ਹੋਰ ਹੈਗੇ ਆ ਗੁਰਪ੍ਰੀਤ ਸਿੰਘ ਤੇ ਮਾਨਦੀਪ ਸਿੰਘ ਇਹ ਦੋਨੇ ਅਜੇ ਫਰਾਰ ਆ ਇਹ ਕੀ ਕਰਦੇ ਆ ਇਹ ਜਿੰਨੀ ਫਰੋਤੀ ਮਿਲਦੀ ਆ ਇਹ ਆਪਣੇ ਘਰਾਂ ਦੇ ਵਿੱਚ ਦਿੰਦੇ ਆ ਉਹ ਫੇ ਘਰ ਦੇ ਵਿੱਚ ਵਰਤੇ ਇਹਦੇ ਵਿੱਚ ਅਸੀਂ ਇਹਨਾਂ ਦੇ ਫਾਦਰ ਦੋਨਾਂ ਦੇ ਇਹ ਵੀ ਰੈਸਟ ਕਰ ਲਏ ਆ ਗੁਰਪ੍ਰੀਤ ਸਿੰਘ ਦਾ ਫਾਦਰ ਆ ਬਚੱਤਰ ਸਿੰਘ ਕਾਮਲਪੁਰਾਇਆ ਇਹ ਕਲਨੌਰ ਦੇ ਵਿੱਚ ਤੇ ਇੰਦਰਜੀਤ ਸਿੰਘ ਹੈਗਾ ਇਹਦਾ ਮਾਨਦੀਪ ਦਾ ਪਿਓ ਇਹ ਵੀ ਅਸੀਂ ਟੋਟਲ ਹੁਣ ਤੱਕ ਅਸੀਂ 7 ਬੰਦੇ ਜਿਹੜੇ ਗ੍ਰਿਫਤਾਰ ਕਰ ਚੁੱਕੇ ਆ ਤੇ ਬਾਕੀ ਜਿਹੜੇ ਦੂਜੇ ਆ ਉਹ ਵੀ ਜਲਦੀ ਤੋਂ ਜਲਦੀ ਫੜ ਲਾਂਗੇ ਇਹਦੇ ਵਿੱਚ ਦੱਸਣਾ ਮੇਨ ਆ ਵੀ ਜਿਹੜਾ ਮੇਨ ਇਹਨਾਂ ਨੇ ਮੋਟਰਸਾਈਕਲ ਵਰਤਿਆ ਸੀ ਬਾਹਰਤਾਂ ਦੇ ਵਿੱਚ ਉਹ ਵੀ ਸਾਡੇ ਕਬਜ਼ੇ 'ਚ ਆ ਗਿਆ ਤੇ ਇੱਕ ਕਾਰ ਆ ਔਰ ਉਹ ਵੀ ਤੇ ਸੱਤ ਮੋਬਾਈਲ ਇਹਨਾਂ ਨੇ ਜਿਹੜੇ ਵਰਤੇ ਸੀ ਉਹ ਉਸ ਵਾਰਦਾਤ ਦੇ ਦੌਰਾਨ ਉਹ ਸੱਤੇ ਤੇ ਸੱਤੇ ਅਸੀਂ ਰਿਕਵਰ ਕਰ ਲਏ। ਇਹ ਤੋਂ ਬਾਅਦ ਇਹ ਤੋਂ ਪਹਿਲਾਂ ਫਿਰ ਇੱਕ ਹੋਰ ਹੋਇਆ ਸੀ ਐਫਆਈਆਰ ਨੰਬਰ 106 ਹੋਈ ਸੀ ਸਤਨਾਮ ਸਿੰਘ ਦੇ ਘਰ ਗੋਲੀਆਂ ਚਲਾਈਆਂ ਸੀ। ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਆਰਾਊਂਡ ਅਪ ਕਰ ਲਏ ਆ। ਕੁਲਦੀਪ ਸਿੰਘ ਕਾਲੂ ਤੇ ਬਚਿੱਤਰ ਸਿੰਘ ਲਖਾਰੀ। ਕੁਲਦੀਪ ਕੁਲਦੀਪ ਅਜੇ ਆਪਣਾ ਫਰਾਰ ਆ। ਇੱਕ ਹੈਗਾ ਚਾਂਦ ਆਨੰਦ। ਇੱਕ ਅਹ ਕੁਲਦੀਪ ਵੀ ਸੌਰੀ ਗ੍ਰਿਫਤਰ ਨੇ ਤਿੰਨੇ ਦਾ ਤਿੰਨੇ ਅਸੀਂ ਗ੍ਰਿਫਤਰ ਕਰ ਲਏ ਇਹਨਾਂ ਨੇ ਸਤਨਾਮ ਦੇ ਘਰ ਜਦੋਂ ਬਲੈਕਆਊਟ ਸੀਗਾ ਉਦੋਂ ਗੋਲੀਆਂ ਚਲਾਈਆਂ ਸੀ ਉਹਨਾਂ ਦੇ ਤਿੰਨ ਫਾਇਰ ਕੀਤੇ ਸੀ ਕਿ ਤਿੰਨੇ ਦਾ ਤਿੰਨੇ ਇਹ ਵੀ ਅਰੈਸਟ ਕਰ ਲਏ ਆ ਇਹ ਤੋਂ ਬਾਅਦ ਜਿਹੜੇ ਆ ਸਤਗੁਰ ਕਲੈਕਸ਼ਨ ਦੇ ਵਿੱਚ ਹੋਈ ਸੀ ਜਿਹੜੀ ਵਾਰਦਾਤ ਉੱਥੇ ਇੱਕ ਲੜਕੀ ਸੀਗੀ 17-18 ਸਾਲ ਦੀ ਉਹ ਜਦੋਂ ਫਾਇਰਿੰਗ ਕੀਤੀ ਉਹ ਡਰਦੀ ਉੱਪਰ ਚੜਨ ਲੱਗੀ ਪੌੜੀਆਂ ਤੇ ਉਹਦੀ ਲੱਤ ਦੇ ਵਿੱਚ ਗੋਲੀ ਲੱਗੀ ਸੀ ਇਹ ਵੀ ਤਿੰਨੇ ਸ਼ੂਟਰ ਅਸੀਂ ਜਿਹੜੇ ਆ ਗਿੱਧ ਵੈਪਨ ਤੇ ਵਹੀਕਲ ਜਿਹੜੇ ਅਸੀਂ ਕਾਬੂ ਕਰਦੇ ਆ ਕੱਲ ਦੀ ਇੱਕ ਵਾਰ ਪਰसों ਇੱਕ ਵਾਰਤਾਤ ਹੋਈ ਹੈ ਇੱਥੇ ਟੀ ਪੁਆਇੰਟ ਹਵੇਲੀ ਲੱਗਿਓ ਇੱਥੇ ਇੱਕ ਰਾਜਸਥਾਨ ਤੋਂ ਟਰੱਕ ਆਇਆ ਸੀਗਾ ਰਈਏ ਵਾਈਟ ਰੰਆ ਟਰੱਕ ਹੈਗਾ ਉਹ ਗੋਲਾ ਛੱਡਣ ਆਇਆ ਸੀ ਊੜਾ ਲਾ ਕੇ ਤੇ ਵਾਪਸ ਜਾ ਰਿਹਾ ਸੀ ਤੇ ਇੱਥੇ ਇੱਕ ਕਲੀਨਰ ਜਿਹੜਾ ਸੀ ਉਹ ਪਾਣੀ ਲੈਣ ਉਤਰਿਆ ਟਰੱਕ ਖੜਾ ਤੇ ਇਹ ਤਿੰਨ ਚਾਰ ਬੰਦੇ ਗਿੱਧ ਵੈਪਨ ਉੱਤੇ ਚੜ ਗਏ ਤੇ ਡਰਾਈਵਰ ਨੂੰ ਅੱਗੇ ਜਾ ਕੇ ਇਹਨਾਂ ਨੇ ਪਿਸਟਲ ਪੁਆਇੰਟ ਦੇ ਉੱਤੇ ਥੱਲੇ ਸੁੱਟ ਦਿੱਤਾ ਤੇ ਫਾਇਰ ਕੀਤਾ ਮਾਰ ਦੇਣ ਦੀ ਨੀਅਤ ਨਾਲ ਲੇਕਿਨ ਉਹ ਕੁਦਰਤੀ ਬਚ ਗਿਆ ਇਹ ਸਵੇਰ 8:00 ਵਜੇ ਇੱਥੇ ਵਾਰਦਾਤ ਹੋਈ ਅਸੀਂ ਉਦੋਂ ਸਾਰੀਆਂ ਟੀਮਾਂ ਐਸ ਐਚ ਓ ਸਾਹਿਬ ਚੌਂਕੀ ਇਨਚਾਰਜ ਮੈਂ ਅਸੀਂ ਸ਼ਹਿਰ ਦੇ ਵਿੱਚ ਹੀ ਰਾਉਂਡ ਲਾ ਰਹੇ ਸੀ ਤੇ ਇਮੀਡੀਏਟ ਸਾਡੇ ਨੋਟਿਸ 'ਚ ਆ ਗਿਆ ਉਹ ਅਸੀਂ 1 ਘੰਟੇ ਦੇ ਵਿੱਚ ਵਿੱਚ ਜਾ ਕੇ ਇਹ ਟਰੱਕ ਰਿਕਵਰ ਕਰ ਲਿਆ ਇਹਦੇ ਵਿੱਚ ਵੀ ਅਸੀਂ ਦੋ ਬੰਦੇ ਜਿਹੜੇ ਆ ਰਾਉਂਡ ਅਪ ਕਰ ਲਏ ਦੋ ਬੰਦੇ ਜਿਹੜੇ ਰਈਏ ਦੇ ਲਾਗੇ ਦੇ ਪਿੰਡ ਦੇ ਆ ਉਹ ਫਰਾਰ ਹੋ ਗਏ ਉਹ ਜਿਹਨਾਂ ਨੇ ਫਾਇਰਿੰਗ ਕੀਤੀ ਬੇਕ ਮੜੇ ਸਾਰੇ ਸਾਰੇ ਕ੍ਰਿਮੀਨਲ ਹੈਗੇ ਆ ਇਹਨਾਂ ਲੋਕਾਂ ਦੇ ਗੱਲਾਂ 'ਚ ਆ ਕੇ ਤੇ ਵਾਰਦਾਤਾ ਕਰਦੇ ਆ ਤੇ ਹੁਣ ਜਦੋਂ ਫਸ ਜਾਂਦੇ ਆ ਜੇਲਾ ਇਹ ਕੱਟਦੇ ਆ ਉਹ ਬਾਹਰ ਦੇ ਕੋ ਜਿੰਨੇ ਵੀ ਇਹ ਗੈਂਗਸਟਰ ਹੈਗੇ ਆ ਇਹ ਮੌਜਾਂ ਕਰਦੇ ਆ ਮੇਰੀ ਬਸ ਇਹੀ ਲੋਕਾਂ ਨੂੰ ਅਪੀਲ ਆ ਥੋੜੇ ਦਿਨ ਪਹਿਲਾਂ ਦਿਮਾਗ ਤੇ ਆਇਆ ਟਰੱਕ ਖੂਨ ਵਾਲੇ ਜਿਹੜੇ ਉਹ ਜ਼ਮਾਨਤ ਤੇ ਆਏ ਸੀ ਪਹਿਲਾਂ ਕਿਉਂਕਿ ਇਹ ਇਹ ਜਿਹੜੇ ਲੋਕ ਹੈਗੇ ਆ ਇਹ ਵਾਰਦਾਤ ਕਰਪੋਂ ਹਟਦੇ ਨਹੀਂ ਮੇਰੀ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਆ ਜਿਹੜੇ ਕ੍ਰਾਈਮਨਲ ਬੰਦੇ ਆ ਇਹ ਜਦੋਂ ਬੇਸਿਕਲੀ ਤਾਂ ਅਸੀਂ ਪੂਰਾ ਚੈੱਕ ਆ ਸਾਡਾ ਇਹਨਾਂ ਤੇ ਹਰ ਜਗ੍ਹਾ ਤੇ ਜੇਲ੍ਹ ਚੋਂ ਸਾਨੂੰ ਪਤਾ ਲੱਗ ਜਾਂਦਾ ਪਰ ਫਿਰ ਵੀ ਜੇ ਇਹਨਾਂ ਦੀ ਕੋਈ ਮੂਵਮੈਂਟ ਪਤਾ ਲੱਗਦੀ ਆ ਤੇ ਜਰੂਰ ਸਾਡੇ ਧਿਆਨ ਚ ਆਪਣੇ ਲੋਕਲ ਥਾਣੇ ਦੇ ਵਿੱਚ ਜਰੂਰ ਦੱਸਿਆ ਕਰੋ ਤਾਂ ਕਿ ਇਹਨਾਂ ਦੇ ਨਿਗਰਾਨੀ ਰੱਖੀ ਜਾ ਸਕੇ ਕਿਉਂਕਿ ਇਹ ਅੱਧਾ ਕੁ ਪਰਸੈਂਟ ਲੋਕ ਆ ਜਿਹੜੇ ਕ੍ਰਾਈਮ ਨੂੰ ਬਾਰ-ਬਾਰ ਵਾਰਦਾਤ ਦਿੰਦੇ ਆ ਵਾਰਦਾਤਾਂ ਕਰਦੇ ਆ ਤੇ ਮੈਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਸਾਰੇ ਜਣੇ ਤਗੜੇ ਹੋ ਕੇ ਆਪਾਂ ਇਸ ਚੀਜ਼ ਦਾ ਸਾਡਾ ਪੁਲਿਸ ਦਾ ਸਾਥ ਦਿਓ ਤੇ ਜਿਹੜੇ ਮਾੜੇ ਅਨਸਰ ਇਹਨਾਂ ਨੂੰ ਜਲਦੀ ਤੋਂ ਜਲਦੀ ਜਿਹੜਾ ਫੜਕੇ ਅਸੀਂ ਸੁਰੱਖਾਂ ਦੇ ਮਗਰ ਕਰੀਏ ਤੇ ਬਾਹਰ ਕੋਸ਼ਿਸ਼ ਹਾਂ ਜਿਹੜੇ ਇਹਦੇ ਵਿੱਚ ਚਾਰ ਬੰਦੇ ਹੈਗੇ ਆ ਬਿੱਲਾ ਮੰਗੇ ਦਾ ਮੰਗਾ ਅਰਜਨ ਮੰਗਾ ਪਿੰਡ ਪਿੰਦਾ ਮਹਿਤੇ ਦੇ ਵਿੱਚ ਤੇ ਇਦਾਂ ਹੀ ਮਨੁਕਨ ਸ਼ਾਮਪੁਰੇ ਦਾ ਪੰਜਾਮਪੁਰ ਵੀ ਮਹਿਤੇ ਦੇ ਵਿੱਚ ਡੋਨੀ ਬੱਲ ਸਠਿਆਲੇ ਦਾ ਤੇ ਇਹ ਇਹ ਤਿੰਨ ਬੰਦੇ ਆ ਜਿਹੜੇ ਮੇਨ ਇੱਕ ਅਮਰ ਖੱਬਿਆਂ ਦਾ ਇਹ ਵੀ ਮਹਿਤੇ ਦਾ ਇਹ ਚਾਰ ਪੰਜ ਬੰਦੇ ਹੈਗੇ ਆ ਜਿਹੜੇ ਬਾਹਰ ਬੈਠੇ ਆ ਇਲੀਗਲੀ ਦੋ ਨੰਬਰ ਦੇ ਪਾਸਪੋਰਟ ਬਣਾ ਕੇ ਜਾਂ ਕਿਸੇ ਤਰੀਕੇ ਚੱਲ ਗਿਆ ਪਰ ਅਸੀਂ ਜਲਦੀ ਹੁਣ ਅਸੀਂ ਇਹਨਾਂ ਨੂੰ NIA ਦੇ ਥਰੂ ਅਸੀਂ ਉਹਨਾਂ ਨੂੰ ਸਾਰਾ ਬਾਇਓ ਡਾਟਾ ਦੇ ਦਿੱਤਾ ਜਲਦੀ ਤੋਂ ਜਲਦੀ ਇਹਨਾਂ ਨੂੰ ਵੀ ਉਹ ਉਹਨਾਂ ਦੇ ਥਰੂ ਅਸੀਂ ਵਾਪਸ ਲਿਆਵਾਂਗੇ ਪੰਜਾਬ ਤੇ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਦਿਵਾ ਦੇ। ਤੁਸੀਂ ਆਪਣੇ ਨਾਲ پوری ਕੋਸ਼ਿਸ਼ ਕਰ ਰਹੇ ਆ ਕਿ ਫਿਰ ਵੀ ਜਿੱਥਾ ਬਾਹਰ ਦੇ ਰਿਸ਼ਤੇ ਕਿਉਂ ਆ ਰਹੇ ਨੇ ਜੇ ਇਹੀ ਜਲਦੀ ਕੀ ਕਰਨੀ ਹੈ। ਦੇਖੋ ਜੀ ਪ੍ਰੋਸੀਜਰ ਹੈ ਕਮਾਨਜੋਗ ਅਦਾਲਤਾਂ ਦਾ ਤੇ ਉਹ ਸਬੰਧ ਦੇ ਵਿੱਚ ਮੇਰੀ ਤਾਂ ਵਕੀਲ ਸਾਬਾਨਾ ਨੂੰ ਵੀ ਇਹੀ ਅਪੀਲ ਆ। ਕਿ ਜਿਹੜੇ ਤੁਹਾਨੂੰ ਪਤਾ ਹੈਵਚੁਆਲਾ ਬੰਦੇ ਦੇਖੋ ਜਦੋਂ ਪੁਲਿਸ ਅਫਸਰ ਤਫ਼ਤੀਸ਼ ਕਰਦਾ ਉਹਨੂੰ ਵੀ ਪੂਰੀ ਸਚਾਈ ਪਤਾ ਲੱਗ ਜਾਂਦੀ ਆ ਜਿਹੜੇ ਵਕੀਲ ਸਾਹਿਬਾਨ ਆ ਉਹ ਵੀ ਕੇਸ ਲੜਦੇ ਉਹਨਾਂ ਨੂੰ ਵੀ ਸਚਾਈ ਪਤਾ ਲੱਗਦੀ ਆ ਪਰ ਇੱਕ ਹੁਣ ਸਿਸਟਮ ਇਦਾਂ ਦਾ ਬਣਿਆ ਆ ਵੀ ਉਹ ਉਹਨਾਂ ਲਈ ਲੜਦੇ ਆ ਉਹਨਾਂ ਨਿੱਕੀਆਂ-ਮੁੱਟੀਆਂ ਕੋਈ ਗੱਲਾਂ-ਬਾਤਾਂ ਰਹਿ ਜਾਂਦੀਆਂ ਜਿਨ੍ਹਾਂ ਕਰਕੇ ਇਹਨਾਂ ਨੂੰ ਬੇਲ ਮਿਲ ਜਾਂਦੀ ਆ ਤੇ ਮੇਰੀ ਤਾਂ ਅਸੀਂ ਤਾਂ ਹੁਣ ਸੀਨੀਅਰ ਅਫਸਰਾਂ ਦੇ ਵੀ ਧਿਆਨ ਚ ਲਿਆਉਣੇ ਮਾਨਯੋਗ ਅਦਾਲਤਾਂ ਦੇ ਵੀ ਜੱਜ ਸਾਹਿਬਾਨਾਂ ਨੂੰ ਮਿਲ ਕੇ ਵੀ ਰਿਕਵੈਸਟ ਕਰਾਂਗੇ ਵੀ ਜਿਹੜੀ ਇਹਨਾਂ ਦੀ ਬੇਲ ਕਰਦੇ ਆ ਅਪੀਲ ਦੇ ਵਿੱਚ ਇਹੋ ਜੀ ਕੰਡੀਸ਼ਨ